I P S ਅਫਸਰ ਦੀ ਇਸ ਤਰੀਕੇ ਦੀ ਸ਼ਰਧਾ ਕਿ ਨੰਗੇ ਪੈਰੀਂ ਉਹ ਪਹੁੰਚਦੇ ਆ, ਨੰਗੇ ਪੈਰੀਂ ਆ ਕੇ ਉਹ ਦਰਸ਼ਨ ਕਰਦੇ ਆ। ਇੱਕ I P S ਅਫਸਰ ਇੰਨੀ ਨਿਮਰਤਾ ਦੇ ਨਾਲ ਨੰਗੇ ਪੈਰੀਂ ਆ ਕੇ ਜਿੱਥੇ ਬਾਕੀ ਦੀ ਸੰਗਤ ਫੀਲ ਕਰ ਰਹੀ ਉਵੇਂ ਫੀਲ ਕਰਦਾ ਤਾਂ ਬਹੁਤ ਚੰਗਾ ਵੀ ਲੱਗਿਆ ਮੈਨੂੰ ਦੇਖ ਕੇ ਕਿ ਤੁਸੀਂ ਸਾਦੇ ਲਿਬਾਸ ਦੇ ਵਿੱਚ, ਸਿਵਲ ਕੱਪੜਿਆਂ ਦੇ ਵਿੱਚ, ਸਿਵਲ ਵਰਦੀ ਦੇ ਵਿੱਚ ਆ ਕੇ ਚੁੱਪਚਾਪ ਮੱਥਾ ਟੇਕਿਆ ਔਰ ਘਰ ਨੂੰ ਚੱਲ ਗਏ।
ਅਸੀਂ ਬਚਪਨ ਤੋਂ ਹੀ ਜੀ ਧਰਤੀ ਨਾਲ ਜੁੜੇ ਹੋਏ ਹਾਂ ਜੀ।
ਜੀ ਹਾਂ
ਮੇਰੇ ਮਦਰ ਫਤਿਹਗੜ੍ਹ ਸਾਹਿਬ ਦੇ ਹੈਗੇ ਨੇ ਤੇ ਛੋਟੇ ਹੁੰਦੇ ਤੋਂ ਹੀ ਜੀ ਅਸੀਂ ਇੱਥੇ ਆਉਂਦੇ ਸੀਗੇ ਨਤਮਸਤਕ ਹੋਣ, ਤੇ ਉਸ ਤਰੀਕੇ ਦੇ ਨਾਲ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਜੁੜੇ ਹੋਏ ਹਾਂ
ਜੀ, ਹੂੰ ਤੁਹਾਨੂੰ ਦੋ ਸਾਲ ਦੇ ਕਰੀਬ ਹੋ ਗਿਆ ਇੱਥੇ ਪੋਸਟਿੰਗ ਤੁਹਾਡੀ ਐਸਐਸਪੀ ਦੇ ਤੌਰ ਤੇ ਸ਼੍ਰੀ ਫਤਿਹਗੜ੍ਹ ਸਾਹਿਬ।
ਜੀ। ਜੀ ਹਾਂਜੀ, ਦੂਜੀ ਵਾਰ ਇੱਥੇ ਸਭਾ ਕਰਾਉਣ ਦਾ ਜੀ ਪਰਮਾਤਮਾ ਵੱਲੋਂ ਮੌਕਾ ਮਿਲਿਆ। ਕੁਦਰਤੀ ਮੇਰਾ ਜਿਹੜਾ ਮੇਰੇ ਕਰੀਅਰ ਦਾ ਸ਼ੁਰੂਆਤ ਵੀ ਫਤਿਹਗੜ੍ਹ ਸਾਹਿਬ ਤੋਂ ਹੀ ਹੋਈ ਸੀਗੀ ਤੇ ਇੱਕ ਤਰੀਕੇ ਦੇ ਨਾਲ ਬਹੁਤ, ਜਿੱਦਾਂ ਤੁਸੀਂ ਸਮਝ ਸਕਦੇ ਹੋ, ਇੱਕ ਜੁੜਾਅ ਹੁੰਦਾ ਜੀ।
ਜੀ। ਇਹਨਾਂ ਦਿਨਾਂ ਦੇ ਵਿੱਚ ਜਿੱਥੇ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ ਮਾਤਾ ਗੁਜਰੀ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਔਰ ਉਹੀ ਚੀਜ਼ਾਂ ਫੀਲ ਕਰਨ ਦੀ ਕੋਸ਼ਿਸ਼ ਕਰਦੀ ਹੈ ਸੰਗਤ ਇੱਥੇ ਆ ਕੇ।
ਗੁਰੂ ਸਾਹਿਬ ਵੱਲੋਂ ਆਪਣਾ ਪੂਰਾ ਪਰਿਵਾਰ ਹੈ ਜੀ ਜਿਹੜਾ ਕੌਮ ਲਈ ਵਾਰਤਾ ਸੀਗਾ ਤੇ ਬਹੁਤ ਵਿਰਾਗਮਈ ਦਿਨ ਨੇ ਤੇ ਇੱਕ ਤਰੀਕੇ ਦਾ ਜਿਹੜਾ ਮੌਕਾ ਹੈ ਇਹ ਹਰ ਸਿੱਖ ਦੇ ਲਈ ਵਿਰਾਗਮਈ ਮੌਕਾ ਹੁੰਦਾ।
ਹੂੰ ਹੂੰ ਹੂੰ
ਸਾਡੀ ਜਿਹੜੀ ਡਿਊਟੀ ਹੈ ਉਹ ਮੈਂ ਬਤੌਰ ਐਸਐਸਪੀ ਨਿਭਾ ਰਹੀ ਹਾਂ ਜੀ, ਤਾਂ ਸਾਰੇ ਜਾਣੇ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਤਰੀਕੇ ਦੇ ਨਾਲ ਇਹ ਡਿਊਟੀ ਨਾ ਹੋਵੇ, ਇਹ ਸੇਵਾ ਹੋਵੇ।
ਹੂੰ ਹੂੰ ਤੁਸੀਂ ਵੀ ਇੱਕ ਸਿੱਖ ਹੋਣ ਦੇ ਨਾਤੇ ਵੀ ਆਉਂਦੇ ਹੋ ਤੁਸੀਂ ਦਰਸ਼ਨ ਕਰਨ ਦੇ ਲਈ, ਪਰ ਮੈਨੂੰ ਪਤਾ ਲੱਗਿਆ ਕਿ ਤੁਸੀਂ ਸਿਵਲ ਵਰਦੀ ਦੇ ਵਿੱਚ ਹੀ ਆਉਂਦੇ ਹੋ ਔਰ ਚੁੱਪ ਚਪੀਤੇ ਆ ਕੇ ਦਰਸ਼ਨ ਕਰਕੇ ਪ੍ਰਸ਼ਾਦ ਲੈ ਕੇ ਚਲ ਜਾਂਦੇ ਹੋ ਘਰ ਨੂੰ।
ਬਤੌਰ ਸੰਗਤ ਆਈਦਾ ਤੇ ਸ਼ੁਰੂ ਤੋਂ ਹੀ ਆਈਦਾ ਜੀ।
ਹੂੰ ਗਿਆਨੀ ਹਰਪਾਲ ਸਿੰਘ ਜੀ ਹੁਣਾਂ ਦੀ ਕਥਾ ਸੁਣ ਰਿਹਾ ਸੀਗਾ ਔਰ ਉਹ ਕਹਿੰਦੇ ਕਿ ਸਾਨੂੰ ਫੀਲ ਕਰਨਾ ਚਾਹੀਦਾ ਕਿ ਕਿਵੇਂ ਛੋਟੇ ਛੋਟੇ ਲਾਲਾਂ ਨੇ ਤਸ਼ੱਦਦ ਝੱਲਿਆ ਪਰ ਇਹ ਨਹੀਂ ਮੰਨੀ। ਕਹਿੰਦੇ ਸਾਰਿਆਂ ਨੂੰ ਫੀਲ ਕਰਨਾ ਚਾਹੀਦਾ। ਤੁਸੀਂ ਫੀਲ ਕਰਦੇ ਹੋ ਉਸ ਚੀਜ਼ ਨੂੰ ਜਿਵੇਂ ਅੱਜ ਇਹਨਾਂ ਠੰਡਾਂ ਦੇ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ?
ਜੀ ਬਿਲਕੁਲ ਜੀ, ਇਹ ਬਹੁਤ ਵੱਡਾ ਪ੍ਰੇਰਨਾ ਸਰੋਤ ਹੈ ਸਾਰੇ ਸਾਡੇ ਸਾਰਿਆਂ ਲਈ।
ਹੂੰ
ਇਸ ਤੋਂ ਵੱਡੀ ਸ਼ਹਾਦਤ ਦਾ ਉਦਾਹਰਨ ਕੀ ਮਿਲ ਸਕਦਾ ਹੈ?
ਸੋਰਸ ਆਫ ਐਨਰਜੀ ਦੇ ਤੌਰ ਤੇ ਵੀ ਦੇਖਿਆ ਜਾਂਦਾ ਹੈ ਕਿ ਤੁਸੀਂ ਸੋਰਸ ਆਫ ਐਨਰਜੀ ਕਿਸ ਚੀਜ਼ ਨੂੰ ਮੰਨਦੇ ਹੋ?
ਇਸ ਤੋਂ ਵੱਡਾ ਪ੍ਰੇਰਨਾ ਸਰੋਤ ਕੀ ਹੋ ਸਕਦਾ ਹੈ?
ਪਾਠ ਕਰਦੇ ਹੋ ਤੁਸੀਂ?
ਜੀ ਜੀ ਬਿਲਕੁਲ।
ਸਿੱਖ ਧਰਮ ਇਹ ਵੀ ਸਿਖਾਉਂਦਾ ਕਿ ਕੋਈ ਨਿਰਬਲ ਹੈ, ਕੋਈ ਕਮਜ਼ੋਰ ਹੈ ਤਾਂ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ, ਤਾਂ ਤੁਹਾਨੂੰ ਤਾਂ ਰੱਬ ਨੇ ਬਹੁਤ ਵੱਡੀ ਪਾਵਰ ਵੀ ਦਿੱਤੀ ਹੈ, ਤਾਂ ਇਹ ਚੀਜ਼ ਵੀ ਧਿਆਨ ਦੇ ਵਿੱਚ ਰਹਿੰਦੀ ਹੈ ਵੀ ਕਿਸੇ ਗਰੀਬ ਗੁਰਬੇ ਦੇ ਨਾਲ ਧੱਕਾ ਨਾ ਹੋਵੇ, ਉਹਨੂੰ ਇਨਸਾਫ ਦਿਵਾਉਣਾ ਜ਼ਰੂਰ।
ਸ਼੍ਰੀ ਫਤਿਹਗੜ੍ਹ ਸਾਹਿਬ ਸਿੱਖਾਂ ਦੇ ਲਈ ਪਾਵਰ ਸੈਂਟਰ ਦੇ ਤੌਰ ਤੇ ਮੰਨਿਆ ਜਾਂਦਾ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹਾਂ ਅਸੀਂ ਔਰ ਐਸਐਸਪੀ ਸ਼੍ਰੀ ਫਤਿਹਗੜ੍ਹ ਸਾਹਿਬ ਜੋ ਕਿ ਇੱਕ ਸਿੱਖ ਮਹਿਲਾ ਆਈਪੀਐਸ ਵੀ ਨੇ, ਗੱਲਬਾਤ ਕਰਾਂਗੇ ਰਵਜੋਤ ਕੌਰ ਗਰੇਵਾਲ ਜੀ ਦੇ ਨਾਲ। ਮੈਡਮ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ pro Punjab Tv ਤੇ। ਬਹੁਤ ਚੰਗਾ ਲੱਗਿਆ, ਅਸੀਂ ਵੀ ਦਰਸ਼ਨ ਕਰਨ ਦੇ ਲਈ ਆਏ ਔਰ ਲਗਾਤਾਰ ਤੁਸੀਂ ਵੀ ਇੱਥੇ ਵਿਦਆਊਟ ਵਰਦੀ, ਬਿਨਾਂ ਵਰਦੀ ਤੋਂ ਦਰਸ਼ਨ ਕਰਨ ਦੇ ਲਈ ਆਏ ਹੋਏ ਸੀਗੇ।
ਆਪਾਂ ਥੋੜਾ ਬਾਹਰ ਜਾ ਕੇ ਗੱਲ ਕਰਦੇ।
ਜੀ। ਲਗਾਤਾਰ ਅਸੀਂ ਗੱਲ ਵੀ ਕਰਾਂਗੇ ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤ ਪਹੁੰਚਦੀ ਹੈ ਦਰਸ਼ਨ ਕਰਨ ਦੇ ਲਈ ਹਰ ਸਾਲ, ਔਰ ਜਦੋਂ ਇੱਕ ਅਫਸਰ ਵੀ ਇਸ ਤਰੀਕੇ ਦੀ ਸ਼ਰਧਾ ਮਨ ਦੇ ਵਿੱਚ ਲੈ ਕੇ ਪਹੁੰਚਣ ਤਾਂ ਚੰਗਾ ਲੱਗਦਾ। ਮੈਮ, ਸਭ ਤੋਂ ਪਹਿਲਾਂ ਮੈਂ ਇਹੋ ਜਾਣਨਾ ਚਾਹੁੰਦਾ, ਤੁਸੀਂ ਕਿੰਨੇ ਸਮੇਂ ਤੋਂ ਲਗਾਤਾਰ ਆ ਰਹੇ ਹੋ ਦਰਸ਼ਨ ਕਰਨ ਦੇ ਲਈ ਗੁਰਦੁਆਰਾ ਸਾਹਿਬ?
ਅਸੀਂ ਬਚਪਨ ਤੋਂ ਹੀ ਜੀ ਧਰਤੀ ਨਾਲ ਜੁੜੇ ਹੋਏ ਹਾਂ ਜੀ।
ਜੀ ਹਾਂ
ਮੇਰੇ ਮਦਰ ਫਤਿਹਗੜ੍ਹ ਸਾਹਿਬ ਦੇ ਹੈਗੇ ਨੇ ਤੇ ਛੋਟੇ ਹੁੰਦੇ ਤੋਂ ਹੀ ਜੀ ਅਸੀਂ ਇੱਥੇ ਆਉਂਦੇ ਸੀਗੇ ਨਤਮਸਤਕ ਹੋਣ, ਤੇ ਉਸ ਤਰੀਕੇ ਦੇ ਨਾਲ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਜੁੜੇ ਹੋਏ ਹਾਂ ਜੀ।
ਜੀ, ਹੂੰ, ਬਚਪਨ ਤੋਂ ਹੀ। ਔਰ ਇਸੇ ਤਰੀਕੇ ਦੇ ਨਾਲ ਤੁਸੀਂ ਹੁਣ ਤੁਹਾਨੂੰ ਦੋ ਸਾਲ ਦੇ ਕਰੀਬ ਹੋ ਗਿਆ ਇੱਥੇ ਪੋਸਟਿੰਗ ਤੁਹਾਡੀ ਐਸਐਸਪੀ ਦੇ ਤੌਰ ਤੇ ਸ਼੍ਰੀ ਫਤਿਹਗੜ੍ਹ ਸਾਹਿਬ,
ਜੀ ਜੀ ਹਾਂਜੀ, ਦੂਜੀ ਵਾਰ ਇੱਥੇ ਸਭਾ ਕਰਾਉਣ ਦਾ ਜੀ ਪਰਮਾਤਮਾ ਵਜੋਂ ਮੌਕਾ ਮਿਲਿਆ।
ਦੂਸਰੀ ਵਾਰ ਸਭਾ ਕਰਵਾ ਰਹੇ ਹੋ ਤੁਸੀਂ। ਔਰ ਤੁਹਾਡੇ ਮੈਨੂੰ ਪਤਾ ਲੱਗਿਆ ਸੀ ਕਿ ਮਾਤਾ ਜੀ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨੇ, ਨਾਨਕੇ ਤੁਹਾਡੇ ਸ਼੍ਰੀ ਫਤਿਹਗੜ੍ਹ ਸਾਹਿਬ ਨੇ।
ਜੀ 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 ਮੇਰੇ ਨਾਨਕੇ ਫਤਿਹਗੜ੍ਹ ਸਾਹਿਬ ਦੇ ਵਿੱਚ।
ਪਹਿਲਾਂ ਤੋਂ ਤੁਸੀਂ ਕਾਫੀ ਫਿਰ ਤਾਂ
ਹਾਂਜੀ, ਬਚਪਨ ਤੋਂ ਹੀ ਜੀ, ਛੋਟੇ ਹੁੰਦਿਆਂ ਤੋਂ ਹੀ ਅਸੀਂ ਇੱਥੇ ਪਰਿਵਾਰ ਦੇ ਤੌਰ ਤੇ ਇੱਥੇ ਆਉਂਦੇ ਰਹੇ ਹਾਂ ਜੀ।
ਹੂੰ ਹੂੰ
ਤੇ ਕੁਦਰਤੀ ਮੇਰਾ ਜਿਹੜਾ ਮੇਰੇ ਕਰੀਅਰ ਦਾ ਸ਼ੁਰੂਆਤ ਵੀ ਫਤਿਹਗੜ੍ਹ ਸਾਹਿਬ ਤੋਂ ਹੀ ਹੋਈ ਸੀਗੀ, ਤੇ ਇੱਕ ਤਰੀਕੇ ਦੇ ਨਾਲ ਬਹੁਤ ਜਿੱਦਾਂ ਤੁਸੀਂ ਸਮਝ ਸਕਦੇ ਹੋ ਇੱਕ ਜੁੜਾਅ ਹੁੰਦਾ ਜੀ ਧਰਤੀ ਨਾਲ।
ਜੀ, ਕਿੰਨੀ ਕੁ ਇੰਪੋਰਟੈਂਸ ਤੁਹਾਡੀ ਲਾਈਫ ਦੇ ਵਿੱਚ ਹੈ, ਕਿਉਂਕਿ ਹਰ ਸਿੱਖ ਦੀ ਦੇ ਮਨ ਦੇ ਵਿੱਚ ਜਿਹੜੀ ਸ਼ਰਧਾ ਅਥਾਹ ਕੁੱਟ-ਕੁੱਟ ਕੇ ਭਰੀ ਹੋਈ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਾਰੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀ ਮਾਤਾ ਗੁਜਰੀ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਔਰ ਉਹੀ ਚੀਜ਼ਾਂ ਫੀਲ ਕਰਨ ਦੀ ਕੋਸ਼ਿਸ਼ ਕਰਦੀ ਹੈ ਸੰਗਤ ਇੱਥੇ ਆ ਕੇ।
ਜੀ। ਇਹਨਾਂ ਦਿਨਾਂ ਦੇ ਵਿੱਚ ਗੁਰੂ ਗੁਰੂ ਸਾਹਿਬ ਵੱਲੋਂ ਆਪਣਾ ਪੂਰਾ ਪਰਿਵਾਰ ਹੈ ਜੀ ਜਿਹੜਾ ਕੌਮ ਲਈ ਵਾਰਤਾ ਸੀਗਾ, ਤੇ ਬਹੁਤ ਵਿਰਾਗਮਈ ਦਿਨ ਨੇ, ਤੇ ਇੱਕ ਤਰੀਕੇ ਦਾ ਜਿਹੜਾ ਮੌਕਾ ਹੈ ਇਹ ਹਰ ਸਿੱਖ ਦੇ ਲਈ ਵਿਰਾਗਮਈ ਮੌਕਾ ਹੁੰਦਾ, ਤੇ ਬਹੁਤ ਭਾਰੀ ਸੰਖਿਆ ਦੇ ਵਿੱਚ ਸੰਗਤ ਹੈ ਜਿਹੜੀ ਉਹ ਦੂਰੋਂ ਨੇੜਿਓਂ ਇੱਥੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਉਂਦੀ ਹੈ।
ਹੂੰ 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 ਤਾਂ ਹੂੰ ਹੂੰ
ਤੇ ਕਿਉਂਕਿ ਅਸੀਂ ਇੱਥੇ ਸਾਡੀ ਜਿਹੜੀ ਡਿਊਟੀ ਹੈ ਉਹ ਅ, ਅ, ਮੈਂ ਬਤੌਰ ਐਸਐਸਪੀ ਨਿਭਾ ਰਹੀ ਹਾਂ ਜੀ, ਤਾਂ ਅ, ਸਾਰੇ ਜਾਣੇ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਤਰੀਕੇ ਦੇ ਨਾਲ ਇਹ ਡਿਊਟੀ ਨਾ ਹੋਵੇ, ਇਹ ਸੇਵਾ ਹੋਵੇ।
ਹੂੰ ਹੂੰ
ਤੇ ਮੈਨੂੰ ਲੱਗਦਾ ਹੈ ਅ, ਜਿਹੜੀ ਜਿੰਨੀ ਵੀ ਪੁਲਿਸ ਫੋਰਸ ਇੱਥੇ ਤੈਨਾਤ ਹੈ ਡਿਊਟੀ ਲਈ, ਉਹ ਇਸ ਭਾਵਨਾ ਨਾਲ ਹੀ ਕੰਮ ਕਰ ਰਹੀ ਹੈ ਜੀ।
ਹੂੰ ਹੂੰ ਤੁਸੀਂ ਚਲੋ ਇਹ ਕੋਈ ਵਡਿਆਈ ਵਾਲੀ ਗੱਲ ਵੀ ਨਹੀਂ ਗੀ, ਪਰ ਠੀਕ ਹੈ, ਤੁਸੀਂ ਵੀ ਇੱਕ ਸਿੱਖ ਹੋਣ ਦੇ ਨਾਤੇ ਵੀ ਆਉਂਦੇ ਹੋ ਤੁਸੀਂ ਦਰਸ਼ਨ ਕਰਨ ਦੇ ਲਈ, ਪਰ ਮੈਨੂੰ ਪਤਾ ਲੱਗਿਆ ਕਿ ਤੁਸੀਂ ਸਿਵਲ ਵਰਦੀ ਦੇ ਵਿੱਚ ਹੀ ਆਉਂਦੇ ਹੋ ਔਰ ਚੁੱਪ ਚਪੀਤੇ ਆ ਕੇ ਦਰਸ਼ਨ ਕਰਕੇ ਪ੍ਰਸ਼ਾਦ ਲੈ ਕੇ ਚਲ ਜਾਂਦੇ ਹੋ ਘਰ ਨੂੰ।
ਹਾਂਜੀ, ਬਿਲਕੁਲ ਜੀ, ਬਹੁਤ ਸਾਰੀ ਸਾਡੇ ਵਰਗੀ ਸੰਗਤ ਹੀ ਹੈ ਜੀ ਇੱਥੇ ਜਿਹੜੀ ਆਉਂਦੀ ਹੈ ਤੇ ਅ, ਬਤੌਰ ਸੰਗਤ ਆਈਦਾ ਹੈ ਤੇ ਸ਼ੁਰੂ ਤੋਂ ਹੀ ਆਈਦਾ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ
ਹੂੰ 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 ਪਰ ਇੱਕ ਪਾਸੇ ਜਦੋਂ ਆਈਪੀਐਸ ਟੌਪ ਦੀ ਪੋਜੀਸ਼ਨ ਹੁੰਦੀ ਹੈ, ਪਰ ਉਹ ਇੱਕ ਆਈਪੀਐਸ ਅਫਸਰ ਇੰਨੀ ਨਿਮਰਤਾ ਦੇ ਨਾਲ ਨੰਗੇ ਪੈਰੀਂ ਆ ਕੇ ਜਿੱਥੇ ਬਾਕੀ ਦੀ ਸੰਗਤ ਫੀਲ ਕਰ ਰਹੀ ਉਵੇਂ ਫੀਲ ਕਰਦਾ, ਤਾਂ ਬਹੁਤ ਚੰਗਾ ਵੀ ਲੱਗਿਆ ਮੈਨੂੰ ਦੇਖ ਕੇ ਕਿ ਤੁਸੀਂ ਸਾਦੇ ਲਿਬਾਸ ਦੇ ਵਿੱਚ, ਸਿਵਲ ਕੱਪੜਿਆਂ ਦੇ ਵਿੱਚ, ਸਿਵਲ ਵਰਦੀ ਦੇ ਵਿੱਚ ਆ ਕੇ ਚੁੱਪਚਾਪ ਮੱਥਾ ਟੇਕਿਆ ਔਰ ਘਰ ਨੂੰ ਚੱਲ ਗਏ।
ਜੀ। ਪਰ ਮੈਂ ਇਹ ਸਮਝਦੀ ਹਾਂ ਕਿ ਜਿੱਥੇ ਜਿੰਨੀ ਵੀ ਇੱਥੇ ਪੁਲਿਸ ਫੋਰਸ ਹੈਗੀ ਹੈ, ਅ, ਉਹ ਇਸੇ ਨਿਮਰਤਾ ਦੇ ਨਾਲ ਤੇ ਇਸੇ ਭਾਵਨਾ ਦੇ ਨਾਲ ਇੱਥੇ ਸੇਵਾ ਨਿਭਾ ਰਹੀ ਹੈ, ਕਿਉਂਕਿ ਇਹ ਬਹੁਤ ਬਹੁਤ ਵੱਡਾ ਸਥਾਨ ਹੈ ਤੇ ਕੁਲ ਅ, ਸਾਰੀ ਮੈਨੂੰ ਲੱਗਦਾ ਜਿਹੜੀ ਸੰਗਤ ਇੱਥੇ ਆ ਰਹੀ ਹੈ ਜੀ, ਬਹੁਤ ਭਾਵੁਕ ਹੋ ਕੇ ਇੱਥੇ।
ਹੂੰ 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 ਮੈਂ ਗਿਆਨੀ ਹਰਪਾਲ ਸਿੰਘ ਜੀ ਹੁਣਾਂ ਦੀ ਕਥਾ ਸੁਣ ਰਿਹਾ ਸੀਗਾ ਔਰ ਉਹ ਕਹਿੰਦੇ ਕਿ ਹੈਲੋ, ਸਾਨੂੰ ਫੀਲ ਕਰਨਾ ਚਾਹੀਦਾ ਕਿ ਕਿਵੇਂ ਛੋਟੇ-ਛੋਟੇ ਲਾਲਾਂ ਨੇ ਤਸ਼ੱਦਦ ਝੱਲਿਆ ਪਰ ਈਨ ਨਹੀਂ ਮੰਨੀ। ਕਹਿੰਦੇ ਸਾਰਿਆਂ ਨੂੰ ਫੀਲ ਕਰਨਾ ਚਾਹੀਦਾ। ਤੁਸੀਂ ਫੀਲ ਕਰਦੇ ਹੋ ਉਸ ਚੀਜ਼ ਨੂੰ ਜਿਵੇਂ ਅੱਜ ਇਹਨਾਂ ਠੰਡਾਂ ਦੇ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ?
ਜੀ ਬਿਲਕੁਲ ਜੀ, ਇਹ ਬਹੁਤ ਵੱਡਾ ਪ੍ਰੇਰਨਾ ਸਰੋਤ ਹੈ ਸਾਰੇ ਸਾਡੇ ਸਾਰਿਆਂ ਲਈ।
ਹੂੰ
ਅ, ਇਸ ਤੋਂ ਵੱਡੀ ਸ਼ਹਾਦਤ ਦਾ ਉਦਾਹਰਨ ਕੀ ਮਿਲ ਸਕਦਾ ਹੈ?
ਹੂੰ
ਤੇ ਸਾਡੇ ਸਾਰਿਆਂ ਲਈ ਇਹ ਬਹੁਤ ਵੱਡਾ ਪ੍ਰੇਰਨਾ ਸਰੋਤ ਹੈ ਤੇ ਜੋ ਵੀ ਇੱਥੇ ਸੰਗਤ ਆਉਂਦੀ ਹੈ, ਇਸੇ ਭਾਵਨਾ ਦੇ ਨਾਲ ਆਉਂਦੀ ਹੈ
ਹੂੰ ਹੂੰ ਕਹਿੰਦੇ ਲੋਰੀਆਂ ਜਿਹੜੀਆਂ ਨੇ ਜਾਂ ਬੱਚਿਆਂ ਦੀਆਂ ਉਹਨਾਂ ਦੀਆਂ ਕਹਾਣੀਆਂ ਦਾਦੀਆਂ ਨਾਨੀਆਂ ਸੁਣਾਉਂਦੀਆਂ ਹੁੰਦੀਆਂ ਸੀ ਛੋਟਿਆਂ ਹੁੰਦਿਆਂ ਨੂੰ, ਔਰ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਨਹੀਂ ਵੀ ਆ ਪਾਉਂਦੇ ਸੀ ਉਹ ਬੱਚਿਆਂ ਨੂੰ ਕਹਿੰਦੇ ਸਵਾਉਣ ਵੇਲੇ, ਕਹਿੰਦੇ ਹੁਣ ਉਹ ਪ੍ਰਥਾ ਜੀ ਖਤਮ ਹੁੰਦੀ ਜਾ ਰਹੀ ਹੈ। ਕੀ ਤੁਸੀਂ ਯਾਦ ਹੈ ਤੁਹਾਨੂੰ ਤੁਹਾਡੀ ਦਾਦੀ ਨਾਨੀ ਨੇ ਤੁਹਾਡੇ ਤਾਂ ਹਾਲਾਂਕਿ ਕਿਉਂਕਿ ਬਹੁਤ ਧਾਰਮਿਕ ਪਰਿਵਾਰ ਵੀ ਆ, ਸ਼੍ਰੀ ਫਤਿਹਗੜ੍ਹ ਸਾਹਿਬ ਨਾਲ ਤੁਹਾਡੇ ਮਾਤਾ ਜੀ ਦਾ ਪਰਿਵਾਰ ਤਾਲੁਕਾਤ ਰੱਖਦਾ।
ਜੀ। ਅ, ਬਿਲਕੁਲ ਜੀ, ਸਾਨੂੰ ਸਾਰਿਆਂ ਨੂੰ ਇਹ ਬਚਪਨ 'ਚ ਜੋ ਅ, ਇਹ ਕਹਾਣੀਆਂ ਨੇ ਸਾਡੇ ਮਾਪਿਆਂ ਨੇ, ਸਾਡੇ ਗ੍ਰੈਂਡ ਪੇਰੈਂਟਸ ਨੇ, ਸਾਰਿਆਂ ਨੇ ਦੱਸੀਆਂ ਨੇ, ਪਰ ਕਿਤੇ ਨਾ ਕਿਤੇ ਹੁਣ ਕਿਉਂਕਿ ਜਿਹੜੀ ਸਾਡੀ ਜਨਰੇਸ਼ਨ ਹੈ, ਸਾਡੇ ਤੋਂ ਛੋਟੀ ਜਨਰੇਸ਼ਨ ਹੈ, ਸੋਸ਼ਲ ਮੀਡੀਆ ਰਾਹੀਂ ਵੀ ਕਿਤੇ ਨਾ ਕਿਤੇ ਅਵੇਅਰਨੈਸ ਵੱਧ ਰਹੀ ਹੈ ਜੀ।
ਹੂੰ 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 ਹੂੰ
ਤੇ ਇੱਕ ਤਰੀਕੇ ਦੀ ਇਹ ਚੰਗੀ ਗੱਲ ਵੀ ਹੈ ਕਿ ਸਾਰਿਆਂ ਨੂੰ ਜਿਹੜਾ ਜੋ ਜਿੱਦਾਂ ਕਿ ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਵਾਰਤਾ ਸੀਗਾ ਇਹਨਾਂ ਦਿਨਾਂ ਦੇ ਵਿੱਚ, ਉਹਦੇ ਬਾਰੇ ਸਾਰਿਆਂ ਨੂੰ ਪਤਾ ਲੱਗ
ਹੂੰ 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 ਤਾਂ ਸੋਰਸ ਆਫ ਐਨਰਜੀ ਦੇ ਤੌਰ ਤੇ ਵੀ ਦੇਖਿਆ ਜਾਂਦਾ ਹੈ ਕਿ ਤੁਸੀਂ ਸੋਰਸ ਆਫ ਐਨਰਜੀ ਕਿਸ ਚੀਜ਼ ਨੂੰ ਮੰਨਦੇ ਹੋ?
ਜੀ। ਬਿਲਕੁਲ, ਬਹੁਤ ਵੱਡਾ, ਇਸ ਤੋਂ ਵੱਡਾ ਪ੍ਰੇਰਨਾ ਸਰੋਤ ਕੀ ਹੋ ਸਕਦਾ ਜੀ ਸਾਡੇ ਲਈ?
ਹੂੰ
ਬਹੁਤ ਵੱਡਾ ਇੱਕ ਛੋਟੇ ਸਾਹਿਬਜ਼ਾਦਾ ਵੱਲੋਂ ਜੋ, ਮਾਤਾ ਗੁਜਰ ਕੌਰ ਵੱਲੋਂ ਜੋ ਜੋ ਇੱਥੇ ਬਲੀਦਾਨ ਦਿੱਤਾ ਗਿਆ ਜੀ, ਉਹ ਇੱਕ ਬਹੁਤ ਵੱਡਾ ਪ੍ਰੇਰਨਾ ਸਰੋਤ ਹੈ।
ਬਲੀਦਾਨ ਦਿੱਤਾ ਗਿਆ। ਹਾਂ ਹਾਂਜੀ। ਕਹਿੰਦੇ ਕਿ ਵੱਡੇ ਵੱਡੀਆਂ ਮੁਸੀਬਤਾਂ ਜਿਹੜੀਆਂ ਉਹ ਬੰਦਾ ਸਰ ਕਰ ਜਾਂਦਾ, ਕਿਉਂਕਿ ਜਦੋਂ ਰੱਬ ਦਾ ਨਾਂ ਲੈਂਦਾ ਜਾਂ ਪਾਠ ਕਰਦਾ। ਤਾਂ ਮੈਂ ਇਹ ਜ਼ਰੂਰ ਜਾਣਨਾ ਚਾਹੁੰਦਾ, ਜਦੋਂ ਤੁਸੀਂ ਯੂ ਪੀ ਐਸ ਸੀ ਕਰ ਰਹੇ ਸੀਗੇ ਕਿ ਉਦੋਂ ਵੀ ਤੁਸੀਂ ਮਤਲਬ ਪੂਜਾ ਪਾਠ ਵਾਲੇ ਬੰਨੇ ਵੀ, ਧਾਰਮਿਕ ਬਿਰਤੀ ਵਾਲੇ ਵੀ ਹੋ?
ਨਹੀਂ, ਬਿਲਕੁਲ।
ਹਾਂ, ਪਾਠ ਕਰਦੇ ਹੋ ਤੁਸੀਂ?
ਜੀ ਜੀ ਬਿਲਕੁਲ।
ਔਰ ਉਸ ਸਮੇਂ ਵੀ ਜਿਸ ਤਰੀਕੇ ਦੇ ਨਾਲ ਯੂ ਪੀ ਐਸ ਸੀ ਕਰ ਰਹੇ ਸੀਗੇ, ਉਦੋਂ ਵੀ ਗੁਰੂ ਘਰ ਜਾਣਾ ਆਉਣਾ ਜਾਂ ਉਦੋਂ ਫੋਕਸ ਕੇਂਦਰਿਤ ਸਿਰਫ ਕੀਤਾ ਹੋਇਆ ਸੀਗਾ, ਜਿੰਨਾ ਕੁ ਸਮਾਂ ਨਿਕਲਦਾ ਸੀ ਕੱਢ ਕੇ ਜਾਂਦੇ ਸੀਗੇ?
ਨਹੀਂ ਜੀ, ਜਿੰਨਾ ਕੁ ਸਮਾਂ ਨਿਕਲਦਾ ਸੀ ਜ਼ਰੂਰ ਕੱਢਦੇ ਸੀ। ਮੈਂ ਉਦੋਂ ਇੱਥੇ ਹੀ ਪੋਸਟਡ ਸੀਗੀ ਜੀ, ਫਤਿਹਗੜ੍ਹ ਸਾਹਿਬ ਹੀ ਪੋਸਟਡ ਸੀਗੀ, ਪੀਸੀਐਸ ਸੀਗੀ ਮੈਂ, ਪੀਸੀਐਸ ਤੋਂ ਮੇਰਾ ਯੂਪੀਐਸਸੀ ਹੋਇਆ ਸੀਗਾ ਜੀ।
ਹਾਂ ਜੀ। ਅੱਛਾ, ਇਹ ਤੁਹਾਨੂੰ ਸੁਭਾਗ ਪ੍ਰਾਪਤ ਹੋਇਆ ਕਿ ਜਦੋਂ ਸ਼ਹੀਦਾਂ ਦੀ ਧਰਤੀ ਤੇ ਜਦੋਂ ਪੀਸੀਐਸ ਸੀਗੇ ਉਦੋਂ ਵੀ, ਫਿਰ ਜਦੋਂ ਆਈਪੀਐਸ ਬਣੇ ਉਦੋਂ ਵੀ ਫਿਰ ਇੱਥੇ ਦੂਸਰੀ ਵਾਰ ਤੁਹਾਨੂੰ ਮੌਕਾ ਮਿਲਿਆ।
ਜੀ ਜੀ
ਔਰ ਇਹ ਚੀਜ਼ ਮੈਂ ਜ਼ਰੂਰ ਜਾਣਨੀ ਚਾਹੁੰਦਾ ਕਿ ਖਾਸ ਤੌਰ ਤੇ ਜਦੋਂ ਤੁਸੀਂ ਕੋਈ ਗੱਲ ਜਾਂ ਕੋਈ ਵੱਡਾ ਅਫਸਰ ਇਹ ਗੱਲ ਕਹਿੰਦਾ ਤਾਂ ਉਹ ਮਾਇਨਾ ਵੀ ਰੱਖਦੀ ਆ ਔਰ ਉਸ ਦਾ ਪ੍ਰਭਾਵ ਵੀ ਆਮ ਲੋਕਾਂ ਦੇ ਵਿੱਚ ਜਾਂਦਾ ਹੈ ਵੀ ਜੇ ਉਹ ਐਂ ਕਰ ਸਕਦਾ, ਵੱਡਾ ਅਫਸਰ ਐਂ ਕਰ ਸਕਦਾ, ਤਾਂ ਅਸੀਂ ਕਿਉਂ ਨਹੀਂ। ਮੈਂ ਜ਼ਰੂਰ ਤੁਹਾਡੇ ਥਰੂ ਕਨਵੇ ਕਰਵਾਉਣਾ ਚਾਹੁੰਦਾ ਕਿ ਕਹਿਣਾ ਕੀ ਚਾਹੋਗੇ ਤੁਸੀਂ ਖਾਸ ਤੌਰ ਤੇ ਸੰਗਤ ਨੂੰ, ਜਿਹੜੀ ਸੰਗਤ ਇੱਥੇ ਆ ਰਹੀ ਹੈ ਇੰਨੀ ਸ਼ਰਧਾ ਭਾਵਨਾ ਦੇ ਨਾਲ ਆ ਰਹੀ ਹੈ।
ਜੀ ਬਿਲਕੁਲ। ਸਾਰੀ ਸੰਗਤ ਨੂੰ ਮੇਰੇ ਵੱਲੋਂ ਤੁਹਾਡੇ ਚੈਨਲ ਰਾਹੀਂ ਇਹੀ ਅਪੀਲ ਹੈ ਕਿ ਇਸ ਮੌਕੇ ਦੀ ਇੱਕ ਮਰਿਆਦਾ ਹੈ ਤੇ ਸਾਨੂੰ ਸਾਰਿਆਂ ਨੂੰ ਮਰਿਆਦਾ ਬਰਕਰਾਰ ਰੱਖਣੀ ਚਾਹੀਦੀ ਹੈ ਜੀ।
ਹੂੰ ਹੂੰ ਹੂੰ
ਤੇ ਸਾਰੀ ਜਿਹੜੀ ਦੂਰੋਂ ਨੇੜੋਂ ਉੱਥੇ ਸੰਗਤ ਆ ਰਹੀ ਹੈ ਜੀ, ਫਤਿਹਗੜ੍ਹ ਸਾਹਿਬ ਪੁਲਿਸ ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ ਤੇ, ਮਾਨਯੋਗ ਡੀਜੀਪੀ ਸਾਹਿਬ ਦੇ ਆਦੇਸ਼ ਤੇ ਇੱਥੇ ਸਾਰੇ ਸਾਰੀ ਸੰਗਤ ਦੀ ਸੇਵਾ 'ਚ ਹਾਜ਼ਰ ਨੇ ਜੀ।
ਹੂੰ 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 ਹੂੰ
ਤੇ ਬਸ ਇਹੀ ਅਪੀਲ ਹੈ ਜੀ ਕਿ ਜੋ ਇਸ ਅਫਸਰ ਦਾ ਜੋ ਜੋ ਮਰਿਆਦਾ ਹੈ ਉਹਨੂੰ ਬਰਕਰਾਰ ਰੱਖੋ
ਹੂੰ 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 ਪਰ ਸਿੱਖ ਫੈਮਿਲੀ ਨਾਲ ਤੁਸੀਂ ਸੰਬੰਧ ਰੱਖਦੇ ਹੋ ਔਰ ਚੀਜ਼ਾਂ ਤੁਹਾਨੂੰ ਈਜ਼ੀਲੀ ਮੇਰਾ ਖਿਆਲ ਸਮਝ ਆ ਗਈਆਂ ਹੋਣਗੀਆਂ, ਕਿਉਂਕਿ ਜੇ ਵੈਸੇ ਤਾਂ ਚਲੋ ਟ੍ਰੇਨਿੰਗ ਦੇ ਤੌਰ ਟ੍ਰੇਨਿੰਗ ਦੇ ਸਮੇਂ ਬਹੁਤ ਸਾਰੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਜਾਂ ਸਿਚੁਏਸ਼ਨ ਕੰਟਰੋਲ ਕਰਨੀ ਮੌਕੇ ਦੇ ਉੱਪਰ ਤੁਹਾਨੂੰ।
ਜੀ। ਉਹ ਤਾਂ ਸਾਡਾ ਪ੍ਰੋਫੈਸ਼ਨਲ ਕੰਮ ਹੈ ਜੀ, ਉਹ ਤਾਂ ਚਲੋ ਇਹਦਾ ਇਹਦਾ ਤਾਂ ਸਾਰਿਆਂ ਨੂੰ ਜੀ ਜੋ ਸਾਡੀ ਟ੍ਰੇਨਿੰਗ ਹੈ ਉਹ ਸਾਨੂੰ ਇੱਕ ਪ੍ਰੋਫੈਸ਼ਨਲੀ ਟ੍ਰੇਨਡ ਅਫਸਰ ਦੀ ਤਰ੍ਹਾਂ ਟ੍ਰੇਨ ਕੀਤਾ ਗਿਆ ਤੇ ਜਿਹੜਾ ਵੀ ਕੋਈ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਮੌਕਾ ਆਉਂਦਾ, ਉਹਨੂੰ ਪ੍ਰੋਫੈਸ਼ਨਲੀ ਉਹਦੇ ਨਾਲ ਕਿੱਦਾਂ ਨਜਿੱਠਣਾ ਹੈ, ਲੀਗਲੀ ਕਿੱਦਾਂ ਨਜਿੱਠਣਾ ਉਹਦੇ ਨਾਲ, ਉਹ ਸਾਨੂੰ ਉਸ ਚੀਜ਼ ਦੀ ਹੀ ਟ੍ਰੇਨਿੰਗ ਮਿਲਦੀ ਹੈ ਜੀ।
ਹੂੰ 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 ਸਿੱਖ ਧਰਮ ਇਹ ਵੀ ਸਿਖਾਉਂਦਾ ਕਿ ਕੋਈ ਨਿਰਬਲ ਹੈ, ਕੋਈ ਕਮਜ਼ੋਰ ਹੈ, ਤਾਂ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨੀ, ਤਾਂ ਤੁਹਾਨੂੰ ਤਾਂ ਰੱਬ ਨੇ ਬਹੁਤ ਵੱਡੀ ਪਾਵਰ ਵੀ ਦਿੱਤੀ ਹੈ, ਤਾਂ ਇਹ ਚੀਜ਼ ਵੀ ਧਿਆਨ ਦੇ ਵਿੱਚ ਰਹਿੰਦੀ ਹੈ ਵੀ ਕਿਸੇ ਗਰੀਬ ਗੁਰਬੇ ਦੇ ਨਾਲ ਧੱਕਾ ਨਾ ਹੋਵੇ, ਉਹਨੂੰ ਇਨਸਾਫ ਦਿਵਾਉਣਾ ਜ਼ਰੂਰ।
ਜੀ। ਜੋ ਸਾਡੀ ਟ੍ਰੇਨਿੰਗ ਹੋਈ ਹੈ ਜੀ ਬਤੌਰ ਆਈਪੀਐਸ ਆਫੀਸਰ, ਉਹ ਟ੍ਰੇਨਿੰਗ ਹੋਈ ਹੈ, ਇਸੇ ਗੱਲ ਦੀ ਹੋਈ ਹੈ ਕਿ ਜੋ ਸਾਡਾ ਲਾਅ ਹੈ ਉਹਨੂੰ ਬਿਨਾਂ ਕਿਸੇ ਡਰ ਤੋਂ ਇਨਫੋਰਸ ਕਰੀਏ।
ਹੂੰ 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 ਔਰ ਹੁਣ ਖਾਸ ਤੌਰ ਤੇ ਜਿਹੜੇ ਪ੍ਰਬੰਧ ਨੇ ਇਹਨਾਂ ਦੇ ਬਾਰੇ ਵੀ ਮੈਂ ਚਾਹੁੰਦਾ ਕਿ ਤੁਸੀਂ ਤਫਸੀਲ ਕਰਿਓ ਕਿ ਮੌਕੇ ਦੀ ਸਿਚੁਏਸ਼ਨ ਕਿੰਨੀ ਇੱਕ ਪੁਲਿਸ ਫੋਰਸ ਡਿਪਲੋਏ ਕੀਤੀ ਹੈ ਤੁਸੀਂ ਮੌਕੇ ਦੇ ਉੱਪਰ ਔਰ ਕਿਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਤੁਸੀਂ ਕੰਟਰੋਲ ਦੇ ਵਿੱਚ ਕੀਤਾ ਇਸ ਪੂਰੇ ਸਿਸਟਮ ਨੂੰ, ਕਿ ਹਾਈ ਟੈਕ ਕਹਿੰਦੇ ਕਿ
ਜੀ, ਪੂਰਾ ਜਿਹੜਾ ਇਲਾਕਾ ਹੈਗਾ ਇਹਨੂੰ ਪੰਜ ਸੈਕਟਰਾਂ ਦੇ ਵਿੱਚ ਡਿਵਾਈਡ ਕੀਤਾ ਗਿਆ ਜੀ।
ਜੀ
ਚਾਰ ਹਜ਼ਾਰ ਤੋਂ ਵੱਧ ਜਿਹੜੀ ਇੱਥੇ ਫੋਰਸ ਲੱਗੀ ਹੈ, ਚਾਰ ਹਜ਼ਾਰ ਤੋਂ ਵੱਧ ਇੱਥੇ ਫੋਰਸ ਤੈਨਾਤ ਹੋਈ ਹੈ ਜੀ।
ਹੂੰ ਹੂੰ ਹੂੰ
ਤੇ ਜਿਹੜਾ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਹੈ।
ਹੂੰ
ਨਾਕਾਬੰਦੀ ਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਿਆ ਜਾਂਦਾ ਕਿ ਜਿਹੜੀ ਸੰਗਤ ਆ ਰਹੀ ਆ ਉਹਨਾਂ ਨੂੰ ਨੇੜੇ ਤੋਂ ਨੇੜੇ ਪਾਰਕਿੰਗ ਦਿੱਤੀ ਜਾਏ।
ਹੂੰ ਹੂੰ
ਇਸ ਦੇ ਨਾਲ ਹੀ ਕਾਫੀ ਜਿਹੜੀ ਸੰਗਤ ਹੈ ਉਹ ਲੰਗਰ ਦਾ ਸਮਾਨ, ਕੋਈ ਦੁੱਧ ਵਗੈਰਾ ਲੈ ਕੇ ਆਉਂਦੇ ਨੇ, ਉਹਨਾਂ ਨੂੰ ਵੀ ਜਿਹੜਾ ਜਿੱਥੇ ਉਹ ਪਹੁੰਚਣਾ ਚਾਹੁੰਦੇ ਹੋ ਉੱਥੇ ਤੱਕ ਬਿਨਾਂ ਕਿਸੇ ਵਿਘਨ ਤੋਂ ਪਹੁੰਚਣ ਦਾ ਮੌਕਾ ਦਿੱਤਾ ਜਾਏ।
ਹੂੰ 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 ਕੋਈ ਕੰਟਰੋਲ ਰੂਮ ਹਾਈਟੈਕ ਬਣਾਇਆ ਗਿਆ ਇਸ ਦਾ?
ਜੀ ਬਿਲਕੁਲ ਜੀ, ਬਹੁਤ ਹਾਈਟੈਕ ਕੰਟਰੋਲ ਰੂਮ ਹੈ, ਡਰੋਨ ਰਾਹੀਂ ਮੈਨੇਜਮੈਂਟ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰਾਜ਼ ਦੇ ਥਰੂ ਮੈਨੇਜਮੈਂਟ ਕੀਤੀ ਜਾ ਰਹੀ ਹੈ ਜੀ।
ਹੂੰ ਹੂੰ ਔਰ ਆਮ ਲੋਕਾਂ ਦੇ ਵਿੱਚ ਜਾ ਕੇ ਵੀ ਤੁਸੀਂ ਕੋਈ ਸਮੱਸਿਆਵਾਂ ਵੀ ਪੁੱਛਦੇ ਹੋ, ਜਿਵੇਂ ਤੁਸੀਂ ਸਿਵਲ ਦੇ ਵਿੱਚ ਜਾਂਦੇ ਹੋ ਔਰ ਕੀ ਕੋਈ ਕਿਸੇ ਨੂੰ ਦਿੱਕਤ?
ਨਹੀਂ ਨਹੀਂ, ਇਹ ਤਾਂ ਜੀ ਇਹ ਤਾਂ ਨਿੱਜੀ ਵਿਜ਼ਿਟ ਹੈ।
ਹਾਂ
ਅਸੀਂ ਸਾਰਾ ਦਿਨ ਫੁੱਟ ਪੈਟਰੋਲਿੰਗ ਕਰਦੇ ਹਾਂ ਤੇ ਹੋਰ ਤਰੀਕੇ ਦੀ ਵੀ ਪੈਟਰੋਲਿੰਗ ਕਰ ਰਹੇ ਹਾਂ।
ਹੂੰ ਹੂੰ
ਥਾਂ ਥਾਂ ਤੇ ਸਮਾਧਾਨ ਕੇਂਦਰ ਬਣਾਏ ਗਏ ਨੇ ਤੇ ਇੱਕ ਤਰੀਕੇ ਦੇ ਨਾਲ ਜਿਹੜੇ ਜਿਹਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ ਸੰਗਤ ਨੂੰ, ਤਾਂ ਉੱਥੇ ਪੁਲਿਸ ਦੀ ਮਾਰਕਿੰਗ ਕੀਤੀ ਗਈ ਹੈ, ਪੁਲਿਸ ਆਊਟਪੋਸਟ ਬਣਾਏ ਨੇ, ਉੱਥੇ ਜਾ ਕੇ ਦੱਸ ਸਕਦੇ ਨੇ ਤੇ ਉਹਨਾਂ ਦਾ ਮੌਕੇ ਤੇ ਹੀ ਅਸੀਂ ਸਮਾਧਾਨ ਕਰ ਰਹੇ ਹਾਂ ਜੀ।
ਹੂੰ ਹੂੰ ਚਲੋ ਬਹੁਤ ਬਹੁਤ ਧੰਨਵਾਦ ma'am, thank you so much, ਧੰਨਵਾਦ। ਤਾਂ ਇੱਕ I P S ਅਫਸਰ ਦੀ ਇਸ ਤਰੀਕੇ ਦੀ ਸ਼ਰਧਾ ਕਿ ਨੰਗੇ ਪੈਰੀਂ ਉਹ ਪਹੁੰਚਦੇ ਆ, ਨੰਗੇ ਪੈਰੀਂ ਉਹ ਆਉਂਦੇ ਨੇ ਔਰ ਨੰਗੇ ਪੈਰੀਂ ਆ ਕੇ ਉਹ ਦਰਸ਼ਨ ਕਰਦੇ ਆ।
ਹੂੰ।
ਔਰ ਐਸਐਸਪੀ ਨੇ ਬਤੌਰ ਐਸਐਸਪੀ ਰਵਜੋਤ ਕੌਰ ਗਰੇਵਾਲ ਜੋ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਪੋਸਟਡ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਤਾਇਨਾਤ ਨੇ ਐਸਐਸਪੀ ਦੇ ਤੌਰ ਤੇ, ਪਰ ਸ਼ਰਧਾ ਦੇਖੀ ਜਾ ਸਕਦੀ ਹੈ ਖਾਸ ਤੌਰ ਤੇ ਜਿੱਥੇ ਬਾਕੀ ਦੀ ਸੰਗਤ ਜਿਵੇਂ ਪਹੁੰਚਦੀ ਆ ਉਵੇਂ ਹੀ ਐਸਐਸਪੀ ਸ਼੍ਰੀ ਫਤਿਹਗੜ੍ਹ ਸਾਹਿਬ ਜੋ ਨੇ ਰਵਜੋਤ ਗਰੇਵਾਲ। ਤਾਂ ਤੁਸੀਂ ਇੱਕ ਵਾਰ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਵੀ ਕਿ ਨੰਗੇ ਪੈਰੀਂ ਨੰਗੇ ਪੈਰੀਂ ਜੋ ਆ ਉਹ ਇਸੇ ਤਰੀਕੇ ਦੇ ਨਾਲ ਦਰਸ਼ਨ ਕਰਨ ਦੇ ਲਈ ਆਉਂਦੇ ਆ, ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਆ ਔਰ ਇਸੇ ਤਰੀਕੇ ਦੇ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ। ਔਰ ਉੱਥੇ ਖਾਸ ਤੌਰ ਤੇ ਕਿਉਂਕਿ ਅਸੀਂ ਗੱਲਬਾਤ ਵੀ ਉਹਨਾਂ ਦੇ ਨਾਲ ਕੀਤੀ ਹੈ ਕਿ ਉਹਨਾਂ ਨੇ ਕੀ ਕਿਹਾ, ਤਾਂ ਬਕਾਇਦਾ ਤੌਰ ਤੇ ਪੂਰੇ ਪ੍ਰਬੰਧ ਨੇ ਜਿਹੜੇ ਉਹ ਵੀ ਆਮ ਲੋਕਾਂ ਦੇ ਤਰ੍ਹਾਂ ਹੀ ਜਾ ਕੇ ਵਿੱਚ ਲੋਕਾਂ ਦੇ ਵਿੱਚ ਵਿਚਰਦੇ ਆ, ਦੇਖਦੇ ਆ ਕਿ ਪ੍ਰਬੰਧ ਮੌਕੇ ਦੇ ਉੱਪਰ ਕਿਸ ਤਰ੍ਹਾਂ ਦੇ ਆ। ਤਾਂ ਇੱਕ ਚੰਗੀ ਕਹਾਣੀ ਕਹੀ ਜਾ ਸਕਦੀ ਹੈ, ਇੱਕ ਚੰਗੀ ਪ੍ਰੇਰਣਾ ਵੀ ਕਹੀ ਜਾ ਸਕਦੀ ਹੈ, ਜਿੱਥੇ ਖਾਸ ਤੌਰ ਤੇ ਤੁਹਾਨੂੰ ਦੇਖਣ ਨੂੰ ਮਿਲਦੀ ਹੈ ਇਹ ਪ੍ਰੇਰਨਾ ਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ, ਕਿਉਂਕਿ ਵਿਰਾਗ ਦੇ ਦਿਨ ਨੇ ਔਰ ਇਹਨਾਂ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ, ਕਿਉਂਕਿ ਯਾਦ ਕੀਤਾ ਜਾਂਦਾ ਹੈ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਨੂੰ, ਉਹਨਾਂ ਦੀਆਂ ਸ਼ਹਾਦਤਾਂ ਨੂੰ। ਤਾਂ ਸ਼ਹਾਦਤਾਂ ਦੇ ਦਿਨ ਚੱਲ ਰਹੇ ਆ ਔਰ ਕਿੰਨੀ ਠੰਡ ਹੋਏਗੀ ਉਸ ਸਮੇਂ ਉਸ ਨੂੰ ਮਹਿਸੂਸ ਕੀਤਾ ਜਾਂਦਾ ਖਾਸ ਤੌਰ ਤੇ, ਕਿਉਂਕਿ ਅਸੀਂ ਆਪਣੇ ਧਰਮ ਦੇ ਨਾਲ ਜੁੜੇ ਹੋਏ ਹਾਂ। ਸਾਡੇ ਧਰਮ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਮਜ਼ਬੂਤ ਨੇ। ਤਾਂ ਦੱਸ ਦਈਏ ਕਿ ਆ ਇਸ ਤਰ੍ਹਾਂ ਦੇ ਇੰਤਜ਼ਾਮ ਵੀ ਕੀਤੇ ਹੋਏ ਆ ਔਰ ਮੌਕੇ ਦੇ ਉੱਪਰ ਸਮਾਧਾਨ ਕੇਂਦਰ ਇਹ ਪੰਜਾਬ ਪੁਲਿਸ ਦੇ ਵੱਲੋਂ ਬਣਾਏ ਗਏ ਆ ਔਰ ਬਕਾਇਦਾ ਤੌਰ ਤੇ ਨਿਗਰਾਨੀ ਰੱਖੀ ਜਾਂਦੀ ਹੈ। ਔਰ ਇੱਕ ਚੰਗੀ ਚੀਜ਼ ਇਹ ਵੀ ਲੱਗੀ ਕਿ ਪੁਲਿਸ ਮੁਲਾਜ਼ਮਾਂ ਨੂੰ ਮੌਕੇ ਤੇ ਪਤਾ ਲੱਗਦਾ ਜਦੋਂ ਗੌਰ ਨਾਲ ਦੇਖਦੇ ਆ ਕਿ ਐਸਐਸਪੀ ਸਾਹਿਬ ਤੁਰੇ ਜਾਂਦੇ ਆ ਪ੍ਰਬੰਧਾਂ ਨੂੰ ਦੇਖਦੇ ਹੋਇਆਂ, ਤਾਂ ਉਦੋਂ ਫਿਰ ਉਹ ਆਪਦੀ ਡਿਊਟੀ ਨਿਭਾਉਂਦੇ ਹੋਏ ਨਜ਼ਰ ਆਉਂਦੇ ਆ। ਤਾਂ ਇਹ ਇੰਤਜ਼ਾਮ ਵੀ ਅਸੀਂ ਲਗਾਤਾਰ ਦਿਖਾ ਵੀ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਪ੍ਰਬੰਧ ਵੀ ਨੇ, ਪਰ ਖਾਸ ਤੌਰ ਤੇ ਇੱਕ ਬਾਕੀ ਦੀ ਪੂਰੀ ਸੰਗਤ, ਹਾਲਾਂਕਿ ਸਿੱਖ ਫੈਮਿਲੀ ਦੇ ਨਾਲ ਸੰਬੰਧ ਵੀ ਰੱਖਦੇ ਨੇ ਰਵਜੋਤ ਕੌਰ ਗਰੇਵਾਲ ਹੁਣੀ ਜੋ ਐਸਐਸਪੀ ਸ਼੍ਰੀ ਫਤਿਹਗੜ੍ਹ ਸਾਹਿਬ ਨੇ, ਪਰ ਇੱਕ ਚੰਗੀ ਚੀਜ਼ ਇਹ ਵੀ ਹੈ ਕਿ ਅਫਸਰਸ਼ਾਹੀ ਨੂੰ ਆਪਣੇ ਉੱਪਰ ਹਾਵੀ ਨਹੀਂ ਹੋਣ ਦਿੱਤਾ। ਵੈਸੇ ਤਾਂ ਚਲੋ ਟ੍ਰੇਨਿੰਗ ਅਫਸਰਾਂ ਦੀ ਇਸੇ ਤਰੀਕੇ ਦੇ ਨਾਲ ਹੁੰਦੀ ਹੈ, ਪਰ ਧਰਮ ਦੇ ਵਿੱਚ ਕਿੰਨੀ ਆਸਥਾ ਉਹ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ, ਜਿੱਥੇ ਬਾਕੀ ਦੀ ਸੰਗਤ ਵੀ ਆਉਂਦੀ ਹੈ ਔਰ ਉਸੇ ਤਰੀਕੇ ਦੇ ਨਾਲ ਆਮ ਸੰਗਤ ਦੀ ਤਰ੍ਹਾਂ ਹੀ ਰਵਜੋਤ ਗਰੇਵਾਲ ਹੁਣੀ ਵੀ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਸਾਹਿਬ ਪਹੁੰਚਦੇ ਆ। ਉੱਥੇ ਉਸੇ ਤਰੀਕੇ ਦੇ ਨਾਲ ਸੰਗਤ ਦੇ ਵਿੱਚ ਆ ਕੇ ਬੈਠਦੇ ਨੇ, ਉੱਥੇ ਪ੍ਰਸ਼ਾਦ ਲੈਂਦੇ ਹੋਏ ਵੀ ਨਜ਼ਰ ਆਉਂਦੇ ਆ। ਤਾਂ ਖਾਸ ਤੌਰ ਤੇ ਮੌਕੇ ਦੇ ਉੱਪਰ ਜਿਹੜੇ ਪ੍ਰਬੰਧ ਨੇ ਉਹ ਵੀ ਦੇਖਦੇ ਹੋਏ ਚੱਲਦੇ ਨੇ, ਕਿਉਂਕਿ ਤਸਵੀਰ ਵੀ ਮੈਂ ਲਗਾਤਾਰ ਦਿਖਾ ਰਿਹਾ, ਮੈਂ ਫੋਲੋ ਵੀ ਕਰ ਰਿਹਾ ਉਹਨਾਂ ਨੂੰ। ਤਾਂ ਇਸੇ ਤਰੀਕੇ ਦੇ ਨਾਲ ਤੁਰੇ ਜਾਂਦੇ ਹੋਏ ਮੌਕੇ ਦੇ ਪ੍ਰਬੰਧ ਦੇਖਦੇ ਹੋਏ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਥੇ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਂਦੀ ਆ, ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਲੱਖਾਂ ਲੋਕ ਜੋ ਨੇ ਉਹ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ। ਐਸਟੀਮੇਟ ਆ ਕਿ ਚਾਲੀ ਲੱਖ ਦੇ ਕਰੀਬ ਲੋਕ ਜਿਹੜੇ ਆ ਉਹ ਚਾਲੀ ਲੱਖ ਦੇ ਕਰੀਬ ਜਿਹੜੀ ਸੰਗਤ ਹੈ ਉਹ ਸੰਗਤ ਜਿਹੜੀ ਹੈ ਮੌਕੇ ਦੇ ਉੱਪਰ ਪਹੁੰਚਦੀ ਹੈ ਦਰਸ਼ਨ ਕਰਨ ਦੇ ਲਈ ਇਹਨਾਂ ਦਿਨਾਂ ਦੇ ਵਿੱਚ। ਤਾਂ ਤਕਰੀਬਨ ਚਾਲੀ ਲੱਖ ਸੰਗਤ ਜੋ ਹੈ ਉਹ ਹੁਣ ਤੱਕ ਦਰਸ਼ਨ ਕਰ ਚੁੱਕੀ ਹੈ, ਇਹ ਜਾਣਕਾਰੀ ਹੈ। ਦਰਸ਼ਨ ਕਰਨ ਦੇ ਲਈ ਗੁਰੂ ਸਾਹਿਬ ਦੇ ਪਰਿਵਾਰ ਦੀਆਂ ਸ਼ਹਾਦਤਾਂ ਨੂੰ ਮਹਿਸੂਸ ਕੀਤਾ ਜਾਂਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇੰਨੀ ਕੜਾਕੇ ਦੀ ਠੰਡ ਪੈਂਦੀ ਹੈ, ਇੰਨੀ ਜ਼ਬਰਦਸਤ ਠੰਡ ਪੈਂਦੀ ਹੈ ਔਰ ਇੰਨੀ ਜ਼ਬਰਦਸਤ ਠੰਡ ਦੇ ਵਿੱਚ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਹੈ। ਚਾਹ ਦੇ ਲੰਗਰ ਔਰ ਹਰ ਤਰ੍ਹਾਂ ਦੇ ਲੰਗਰ ਦੇ ਪ੍ਰਬੰਧਾਂ ਦਾ ਇੰਤਜ਼ਾਮ ਜਿਹੜਾ ਉਹ ਸੰਗਤ ਵੱਲੋਂ, ਵੱਖ-ਵੱਖ ਥਾਵਾਂ ਤੋਂ ਆਈ ਸੰਗਤ ਦੇ ਵੱਲੋਂ ਕੀਤਾ ਜਾਂਦਾ। ਪੂਰੇ ਪੰਜਾਬ ਦੇ ਵਿੱਚੋਂ ਤੇ ਬਾਕੀ ਸੂਬਿਆਂ ਦੇ ਵਿੱਚੋਂ ਵੀ ਸੰਗਤ ਪਹੁੰਚਦੀ ਹੈ ਦਰਸ਼ਨ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ। ਇਸੇ ਤਰੀਕੇ ਦੇ ਨਾਲ ਦੂਰ ਤੱਕ ਗੱਡੀਆਂ ਖੜੀਆਂ ਨਜ਼ਰ ਆਉਂਦੀਆਂ, ਦੂਰ ਤੱਕ ਟਰੈਕਟਰ ਟਰਾਲੀਆਂ ਖੜੀਆਂ ਨਜ਼ਰ ਆਉਂਦੀਆਂ, ਉਹਨਾਂ ਦੇ ਵਿੱਚ ਸੰਗਤ ਜੋ ਪਹੁੰਚਦੀ ਹੈ। ਤਾਂ ਲੰਗਰ ਦਾ ਇੰਤਜ਼ਾਮ ਇਸੇ ਤਰੀਕੇ ਦੇ ਨਾਲ ਪੂਰੇ ਪੰਜਾਬ ਚੋਂ ਆਈ ਹੋਈ ਸੰਗਤ ਦੇ ਵੱਲੋਂ ਕੀਤਾ ਜਾਂਦਾ। ਔਰ ਮੌਕੇ ਦੇ ਉੱਪਰ ਪੁਲਿਸ ਤੇ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਮੌਕੇ ਦੇ ਉੱਪਰ ਕੋਈ ਹੱਬੀ ਨਬੀ ਨਾ ਹੋਵੇ ਕੋਈ, ਕਿਉਂਕਿ ਇੰਨੀ ਸੰਗਤ ਆਉਂਦੀ ਹੈ, ਕੋਈ ਸ਼ਰਾਰਤੀ ਲੋਕ ਜਿਹੜੇ ਆ ਉਹ ਇਕੱਠ ਦਾ ਫਾਇਦਾ ਨਾ ਚੁੱਕ ਸਕਣ, ਤਾਂ ਕਿ ਉਹ ਕਿਸੇ ਗਲਤ ਪੁੱਠੀ ਸਿੱਧੀ ਗਤੀਵਿਧੀ ਨੂੰ ਅੰਜਾਮ ਨਾ ਦੇਣ। ਤਾਂ ਇਸ ਕਰਕੇ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨ ਦੀ ਬਣ ਜਾਂਦੀ ਹੈ। ਪਰ ਆਪਣੀ ਵੱਡੀ ਜ਼ਿੰਮੇਵਾਰੀ ਦੇ ਨਾਲ ਨਾਲ ਇਸ ਤਰੀਕੇ ਦੇ ਨਾਲ ਨਤਮਸਤਕ ਹੋ ਕੇ ਗੁਰੂ ਘਰ ਆਉਣਾ, ਨਤਮਸਤਕ ਹੋਣ ਦੇ ਲਈ, ਤਾਂ ਉਹ ਸ਼ਰਧਾ ਨੂੰ ਵੀ ਦਰਸਾਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਵੱਡੀ ਸ਼ਰਧਾ ਜਿਹੜੀ ਹੈ ਉਹ ਮਨ ਦੇ ਵਿੱਚ ਹੈਗੀ ਹੈ। ਤਾਂ ਬੰਦਾ ਕਿਹਾ ਜਾਂਦਾ ਹੈ ਕਿ ਜਿੱਥੇ ਮਰਜ਼ੀ ਪਹੁੰਚੇ ਪਰ ਆਪਣੀਆਂ ਜੜ੍ਹਾਂ ਤੋਂ ਨਹੀਂ ਟੁੱਟਣਾ ਚਾਹੀਦਾ। ਔਰ ਇਹੀ ਚੀਜ਼ ਇਹ ਦਰਸਾਉਂਦੀ ਹੈ ਕਿ ਜਦੋਂ ਸੰਸਕਾਰ ਚੰਗੇ ਹੋਣ ਪਰਿਵਾਰ ਦੇ ਵੱਲੋਂ ਜਾਂ ਜਦੋਂ ਧਾਰਮਿਕ ਪ੍ਰਵਿਰਤੀ ਦੇ ਦਾ ਪਰਿਵਾਰ ਹੋਵੇ ਤਾਂ ਤਾਂ ਫਿਰ ਗੁਰੂ ਦੇ ਨਾਲ ਜੋੜਦੇ ਆ ਪਰਿਵਾਰ, ਕਿਉਂਕਿ ਗੁਰੂਆਂ ਦੀ ਗਾਥਾ ਆਮ ਤੌਰ 'ਤੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਸੁਣਾਈ ਜਾਂਦੀ ਹੈ ਸਾਨੂੰ। ਤਾਂ ਉਸੇ ਤਰੀਕੇ ਦੇ ਨਾਲ ਪਰਿਵਾਰਾਂ ਨੂੰ ਜ਼ਰੂਰ ਖਾਸ ਤੌਰ 'ਤੇ ਹੁਣ ਵੀ, ਕਿਉਂਕਿ ਮੈਂ ਕੱਲ੍ਹ ਗਿਆਨੀ ਹਰਪਾਲ ਸਿੰਘ ਜੀ ਹੁਣਾਂ ਦੀ ਕਥਾ ਜਦੋਂ ਸੁਣ ਰਿਹਾ ਸੀਗਾ ਤਾਂ ਬਹੁਤ ਸੁੰਨ ਕਰਨ ਵਾਲੀਆਂ ਵੀ ਗੱਲਾਂ ਸੀਗੀਆਂ, ਬਹੁਤ ਵਿਰਾਗਮਈ ਗੱਲਾਂ ਸੀਗੀਆਂ। ਔਰ ਉਹਨਾਂ ਨੇ ਖਾਸ ਤੌਰ 'ਤੇ ਵੀ ਗੱਲ ਕਹੀ ਕਿ ਅਸੀਂ ਇਹ ਨਾ ਕਦੇ ਵੀ ਭੁੱਲੀਏ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਅਸੀਂ ਤਾਂ ਮਹਿਸੂਸ ਸਾਨੂੰ ਵੀ ਕਰਨਾ ਚਾਹੀਦਾ ਜਦੋਂ ਗੁਰੂ ਸਾਹਿਬ ਦਾ ਪਰਿਵਾਰ, ਗੁਰੂ ਸਾਹਿਬ ਦੇ ਪਰਿਵਾਰ ਦਾ ਜਦੋਂ ਵਿਛੋੜਾ ਹੋਇਆ ਔਰ ਜਦੋਂ ਗੁਰੂ ਸਾਹਿਬ ਦੇ ਛੋਟੇ-ਛੋਟੇ ਬੱਚਿਆਂ ਨੂੰ ਰੱਖਿਆ ਗਿਆ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ, ਮਾਤਾ ਗੁਜਰੀ ਜੀ ਨਾਲ ਸੀਗੇ, ਤਾਂ ਕਹਿੰਦੇ ਸਾਨੂੰ ਵੀ ਨੰਗੇ ਪੈਰੀਂ ਤੁਰ ਕੇ ਮਹਿਸੂਸ ਕਰਨਾ ਚਾਹੀਦਾ। ਜਾਂ ਹੋਰ ਵੀ ਜਿਹੜੀਆਂ ਕਥਾਵਾਚਕ ਨੇ ਉਹ ਜ਼ਰੂਰ ਇਹਨਾਂ ਗੱਲਾਂ ਨੂੰ ਕਹਿੰਦੇ ਆ ਕਿ ਸਾਨੂੰ ਵੀ ਮਹਿਸੂਸ ਕਰਨਾ ਚਾਹੀਦਾ। ਤਾਂ ਅਸੀਂ ਵੀ ਕੋਸ਼ਿਸ਼ ਕੀਤੀ ਹੈ ਕਿ ਮਹਿਸੂਸ ਤਾਂ ਕੀਤਾ ਜਾਵੇ ਕਿ ਕਿੰਨੀ ਕੁ ਤਕਲੀਫ ਹੁੰਦੀ ਹੈ, ਤਾਂ ਪੈਰ ਸੁੰਨ ਹੋ ਜਾਂਦੇ ਆ। ਔਰ ਇਸੇ ਤਰੀਕੇ ਦੇ ਨਾਲ ਸਾਨੂੰ ਆਪਣੇ ਧਰਮ ਦੇ ਨਾਲ, ਆਪਣੀਆਂ ਜੜ੍ਹਾਂ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ ਤੇ ਜਿਨ੍ਹਾਂ ਨੇ ਸਾਡੇ ਧਰਮ ਦੇ ਲਈ, ਕੌਮ ਦੇ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਕੈਮਰਾ ਪਰਸਨ ਜਸ਼ਨ ਤੇ ਵਤਨ ਦੇ ਨਾਲ ਵਿਕਰਮ ਸਿੰਘ, pro Punjab Tv, ਸ਼੍ਰੀ ਫਤਿਹਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।